ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਜਰਸੀ ਨੇ ਵੀਰਿਓ, ਸੂਈਆਂ ਨੇ, ਗੱਬਣਾ ਨੇ, ਚੰਗੀਆਂ ਝੋਟੀਆਂ ਆ ਗਈਆਂ ਨੇ, ਵੱਡੀਆਂ ਝੋਟੀਆਂ ਨੇ, ਤਾਜ਼ੀਆਂ ਸੂਈਆਂ ਨੇ, ਰੇਟ ਵੀਰ ਦਾ ਜਾਇਜ਼ ਹੁੰਦਾ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਕੁਲਜਿੰਦਰ ਭਾਜੀ, ਸਤਿ ਸ਼੍ਰੀ ਅਕਾਲ।
Kuljinder ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਠੀਕ ਠਾਕ ਜੀ, ਬੜੀ ਸਤਿਗੁਰ ਦੀ ਕਿਰਪਾ ਜੀ।
ਵਧੀਆ ਵੀਰੇ।
ਹਾਂਜੀ।
ਹਾਂ ਵੀਰੇ, ਨਾਂ ਦੱਸਿਆ ਆਪਣਾ।
ਨਾਮ ਆਪਣਾ ਕਵਲਜੀਤ ਸਿੰਘ, ਪਿੰਡ ਬਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਕਾਲਾ। ਮੋਬਾਈਲ ਨੰਬਰ ਆਪਣਾ 6284821618 ਜੀ।
ਠੀਕ ਹੈ ਵੀਰੇ।
ਹਾਂਜੀ।
ਤਾਂ ਵੀਰੇ ਗੱਬਣਾ ਆ ਗਈਆਂ, ਕੁਝ ਸੂਈਆਂ ਆ ਗਈਆਂ।
ਤਿੰਨ ਮੇਰੇ ਖਿਆਲ, ਹਾਂਜੀ, ਤਿੰਨ ਗੱਭਣਾਂ ਨੇ,
ਦੋ ਸੂਈਆਂ,
ਹਾਂਜੀ, ਠੀਕ ਹੈ ਜੀ।
ਦੋ ਸੂਈਆਂ ਜੇ, ਦੋ ਮਈਆਂ ਜੇ, ਇੱਕ ਮੈਂ ਤੋਕੜ ਗੱਭਣ ਝੋਟੀ,
ਇੱਕ ਮਹੀਂ ਸੂਈ
ਹਾਂਜੀ,
ਇੱਕ ਮੈਂ ਸੂਈ 3-4 ਮਹੀਨਿਆਂ ਦੀ, ਵੱਡੀ ਮੈਂ ਪੂਰੀ ਉਧਰ ਦੀਆਂ ਮਈਆਂ।
ਠੀਕ ਹੈ, ਠੀਕ ਹੈ ਵੀਰੇ। ਤਾਂ ਵੀਰੇ ਕਿਵੇਂ ਆਪਣਾ ਕੱਲ੍ਹ ਹੀ ਮੈंने ਪਰਸੋਂ ਵੀਡੀਓ ਅਪਲੋਡ ਹੋਈ ਕੱਲ੍ਹ, ਹਨਾ?
ਪਰਸੋਂ।
ਪਰਸੋਂ ਪਈ ਸੀ, ਉਹ ਸਾਰੇ ਪਰਸੋਂ ਹੀ ਲੈ ਕੇ ਨਾਲ ਹੀ ਬੰਦੇ।
ਵੀ ਪਸ਼ੂ ਜਲਦੀ ਫਿਰ ਗਏ ਉਹ। ਅੱਛਾ, ਰੇਟ ਜਾਇਜ਼ ਹੀ ਤੁਹਾਡਾ ਹੁੰਦਾ ਹੈ ਨਾ?
ਹਾਂਜੀ। ਰੇਟ ਜਾਇਜ਼ ਹੁੰਦਾ ਵਾ ਤੇ ਇੱਕ ਮਾਲ ਸਾਫ਼ ਤੇ ਸਚਾਈ ਵਿਕਦੀ ਆ, ਸਚਾਈ ਵਿਕਦੀ ਆ।
ਸੱਚਾਈ, ਹਾਂ ਸੱਚਾਈ ਵਿਕਦੀ ਹੈ ਜੀ, ਰੇਟ ਸਾਫ਼ ਆ ਨਾ, ਰੇਟ ਜਾਇਜ਼ ਆ, ਪਸ਼ੂ ਸਾਫ਼ ਹੋਵੇ ਹਨਾ।
ਹਾਂਜੀ ਹਾਂਜੀ, ਉਹੀ ਨਾ ਜੀ।
ਬਿਲਕੁਲ, ਇੱਕ ਰੇਟ ਵਿਕਦਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਤਾਂ ਅੱਜ ਵੀ ਫਿਰ ਕਰੀਏ ਸ਼ੁਰੂ ਵੀਰੇ ਇਹਦੇ ਤੋਂ, ਪਹਿਲੇ ਨੰਬਰ ਵਾਲੀ ਤੋਂ।
ਹਾਂਜੀ ਹਾਂਜੀ ਹਾਂਜੀ। ਇਹ ਜਰਸੀ ਸੂਈ ਸੂਣ ਵਾਲੀ ਭਾਜੀ।
ਇਹ ਗੱਭਣ ਆ ਗਈ ਵੀਰੇ?
ਇਹ ਵੀ ਗੱਭਣਾ, ਇਹ
ਹਾਂਜੀ, ਦੂਸਰਾ ਸੂਆ ਸੂਣੀ ਆ।
ਠੀਕ ਆ ਜੀ।
ਦਾਲ
ਦਿਨ ਵੀਰ ਲੈ ਜਾਊਗੀ 10।
ਦਿਨ ਦਾ
ਹਾਂਜੀ, ਪੂਰੀ ਬਣੂਗੀ ਵੇਖ ਜਰਸੀ ਦੀ, ਪੂਰੀ ਪਿਓਰ ਜਰਸੀ ਜਿਹਨੂੰ ਕਹਿੰਦੇ ਉਹ ਆ।
ਵੇਖੋ ਬਣੂ ਬੜੀ ਢਿੱਲਾ ਸਾਰੇ ਪਰੋਂ ਇੱਧਰ ਇੱਕ ਐਨ ਥਾਂ ਥੂਣ ਬੜਾ ਸਵਾਦੀ
ਚੰਗਾ ਥਣ ਥੁਣ ਵੀਰੇ,
ਥਣ ਥੁਣ ਬਹੁਤ ਟੌਪ
ਲੱਗਾ।
ਖੋਲੋ ਵੀਰੇ।
ਦਾ ਲੱਗਾ, ਖੋਲ ਕੇ ਤੋਰੀ ਵਿੱਚ
ਤਾਂ ਵੇਖੋ ਵੀਰੇ, ਦਿਨ ਦਾ ਖੜਦੀ ਆ, ਚੰਗੀ ਵੈੜ ਆ ਗਈ ਵੀਰੇ ਕੋਲੇ, ਜਰਸੀ ਆ, ਵੇਖੋ ਕੀ ਬਾਤ ਹੈ,
ਪਿਓਰ ਜਰਸੀ,
ਪਿਓਰ ਪਿਓਰ ਜਿਹਨੂੰ ਕਹੀਦਾ।
ਬਹੁਤ ਚੰਗੀ ਵੈੜ ਆ ਵੀਰੇ। ਤਾਂ ਵੇਖੋ ਵੀਰੇ, ਬਾਕੀ ਵੀਰੇ ਦੁੱਧ ਦਾ ਕੋਈ ਦੱਸ ਦੇ ਰਿਕਾਰਡ ਰਿਕੂਡ?
ਦੁੱਧ ਭਾਜੀ ਵੈਸੇ 16-17 ਕਿਲੋ ਕੱਢੂਗੀ। ਪਹਿਲਾਂ ਨੇ 14-15 ਕਿਲੋ ਕੱਢਿਆ ਵਾ।
16-17 ਕਿਲੋ।
ਸਿਰ ਸੀਲਸ ਲੱਗਿਆ ਹੋਇਆ ਵੱਛੀ ਦੀਆਂ।
ਚੰਗੀ ਸ਼ਕੀਨ ਵੈੜ ਆ ਵੀਰੇ ਹਨਾ,
ਪੂਰੀ ਸ਼ਕੀਨ ਹੈ ਜਿਹਨੂੰ ਕਹਿੰਦੇ ਆ।
ਐਨ ਪੂਰੀ ਐ
ਕੀ ਬਾਤ ਹੈ ਜੀ। ਘੁਮਾ ਲਓ ਵੀਰੇ,
ਵੇਖ ਕੁਲਜਿੰਦਰ ਸਿੰਘ ਹੈ ਤੇ ਨਹੀਂ ਕੋਕਾ ਪੀਸ,
ਤਸਵੀਰ ਹੀ ਆ। ਫੇਰ ਵੇ ਬੂਥੀ ਵਾਲ
ਬਹੁਤ ਜ਼ਿਆਦਾ ਚੰਗੀ। ਵੇਖੋ ਵੀਰੇ ਫੇਸ ਕੁਆਲਿਟੀ,
ਬੜੀ ਕੁਆਲਿਟੀ ਵੇਖ ਮੱਛੀ ਦੀ।
ਖਿਲਾ ਰਿਓ ਖਿਲਾ ਰਿਓ, ਫੇਸ ਵਿਖਾਓ ਇਹਨੂੰ ਕਰਿਓ।
ਐਨ ਵੇ ਲਓ ਭਾਈ, ਐਨ ਐ ਤਾਂ।
ਦੇਖੋ ਵੀਰੇ, ਨਿੱਘਾ ਨਿੱਘਾ ਕੰਨ ਆ ਗਿਆ, ਮੋਟੀ ਅੱਖ, ਐ ਪਾਨ ਦੇ ਪੱਤੇ ਪੁੱਤੇ
ਹਾਂਜੀ ਹਾਂਜੀ।
ਭਾਈ ਭਾਈ ਕਹੂ ਪਾਨ ਦੇ ਪੱਤੇ ਵਰਗੀ ਪੂਰੀ ਕਾਇਮ ਆ, ਕਾਇਮ ਆ, ਲਿੱਸੀ ਨਾ ਹੋਊਗੀ।
ਵਗੇ ਆ, ਕਾਇਮ ਆ ਵੀਰੇ, ਟੌਪ ਕਲਾਸ ਆ, ਨਹੀਂ ਬਹੁਤ ਚੰਗੀ ਆ।
ਹੈਂ,
ਦਿਨ 10 ਲੈ ਜੂ ਹਨਾ।
ਤਿੰਨ 10 ਲੈ ਜੂ ਭਾਜੀ।
ਦਿਨ 10 ਲੈ ਜੂਗਾ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਕਿੰਨੇ ਦੀ?
ਇਹ ਉੜਦੀਆਂ ਵਾਲਾ ਹੀ ਕੰਮ ਹੋਣਾ ਵਾ।
ਹਾਂਜੀ,
ਦੇ ਦਈਏ 50 ਦੀ,
ਕੀ ਬਾਤ ਹੈ। ਦੋ ਛੱਡੀਏ ਵੀਰੇ, ਜਾਇਜ਼
ਹੈ ਤੇ ਨਹੀਂ ਭਾ 10 ਤੇ ਕਰਦੇ
45 ਦੀ ਦਈਏ, 45 ਦੀ।
ਦੋ ਛੱਡੀਏ ਵੀਰੇ।
45 ਦੀ,
45 ਦੀ,
ਦੋ ਛੋੜ 43 ਦੀ ਵੱਛੀ ਦੇਣੀ ਆਪਾਂ।
43 ਦੀ,
42 ਦੀ ਜਾਣ ਦੇ ਵੀਰ,
ਵੇ
42 ਦੀ।
42 ਦੀ।
42 ਦੀ।
ਹੁਣ ਵੀਰ ਕੋਈ ਕਸਾਈ ਵਾਲਾ ਨਾ
ਤਾਂ ਵੇਖੋ ਵੀਰੇ,
ਵੇ ਆਰਡਰ ਕੁਆਲਿਟੀ ਵੱਛੀ ਵੇ।
ਫੋਨ ਲਾਵੇ, ਹੁਣ ਕਸਾਈ ਵਾਲਾ ਨਾ ਕੋਈ ਫੋਨ ਲਾਵੇ।
ਬਹੁਤ ਜ਼ਿਆਦਾ ਚੰਗੀ ਚਾਰੂ ਚੂਰੂ ਵੀਰੇ ਬਹੁਤ
ਚਾਰੂ ਚੂਰੀ ਵੱਡੀ ਕਰਮਾ
ਪੂਰੀ ਚਾਰੂ, ਹਾਂ ਪੂਰੀ ਚਾਰੂ ਕੇ।
ਆ ਹਨਾ, ਥਣ ਵੀ ਚੰਗਾ ਲੱਗਿਆ, ਕੀ ਬਾਤ ਹੈ।
ਇਧਰੇ ਪਾ ਮਗਰਾਂ ਦੀ ਪਿਆ ਕਰਮਾ ਥੱਲੇ ਵੇ ਥਾਣ
10 ਕੁਲਜਿੰਦਰ ਸਿੰਘ ਹੈਗੇ ਭਾ ਇਹ ਬਾਹਰ ਹੈ।
ਨਹੀਂ ਜਾਇਜ਼ ਆ ਵੀਰੇ, ਵੱਡੀ ਵੈੜ ਆ। ਕਿੰਨੇ ਦੀ ਹੁਣ? ਹਾਂ ਨਾ
42 ਦੀ।
42 ਦੀ,
42 ਦੀ।
ਹਾਂਜੀ।
42 ਦੀ ਫੋਨ ਲਾਵੇ, ਛੋੜ ਕਰ ਦਾਂਗੇ, ਦਿਲ ਖੁਸ਼ ਨਾ ਕਰਾਂਗੇ ਆਪਾਂ, ਖੁਸ਼ ਵਾਲੇ ਬੰਦੇ ਆ।
ਉਹ ਵੀ ਕੋਈ ਫੋਨ ਲਾ ਲੇ, ਮੋੜਦੇ ਨਹੀਂ, ਛੋੜ ਛੱਪਾ। ਠੀਕ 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 ਹੈ ਵੀਰੇ।
ਇਹ ਸੁਣੀ ਤੀਸਰਾ ਸੂਆ ਗਾਂ।
ਤੀਸਰਾ ਸੁਣੀ ਆ
ਤੀਜਾ ਸੂਆ
ਦੁੱਧ ਕੱਢੂ 20 ਤੋਂ 22 ਕਿਲੋ।
22 ਕਿਲੋ
20 ਤੋਂ ਢੇਲੀ ਬਹੁਤ,
ਪਹਿਲਾਂ ਦੂਜੇ ਸੂਏ 18 ਕਿਲੋ ਚਵਾਇਆ ਗਾਂ ਨੇ। ਇਧਰ ਆਰਡਰ ਕੁਆਲਿਟੀ ਫਾਲ ਵੇ ਢਿੱਲਾ ਗਾਂ ਦੀਆਂ।
ਕੀ ਬਾਤ ਆ। ਖੋਲ ਵੀਰੇ ਖੋਲ।
ਆ, ਸਾਰੀਆਂ ਪਈਆਂ
ਇੰਨੀ ਗਾਂ ਸੂਈ ਹੁੰਦੀ ਇੰਨੀ ਗੱਭਣ ਲਈ ਫਿਰਦੀ।
ਲਾਲ ਡੱਬੀ ਆ ਗਈ ਹਨਾ,
ਕੀ ਬਣਦੀ
ਐ ਸ਼ਹਿਰ ਚ ਆ ਗਈ, ਐ ਸ਼ਹਿਰ।
ਲਾਲ ਡੱਬੀ ਵੇਖੋ ਵੀਰੇ,
ਐਰ ਸ਼ਹਿਰ ਪਿਓਰ।
ਵੇ ਫੇਸ ਕੁਆਲਿਟੀ
ਕੀ ਬਾਤ ਹੈ ਜੀ।
ਇਹ ਵੀ ਭਾਰੇ ਪੱਲੇ ਚ ਹਨਾ, ਥਣ ਬੜਾ ਵਧੀਆ ਲੱਗਿਆ
ਭਾਰੇ ਪੱਲੇ 'ਚ ਪੂਰੀ ਕਾਇਮ ਆ। ਮੈਂ ਕਿਹਾ ਵੇ ਥਣ ਕਦਾਂ ਦਾ ਲੱਗਾ ਈ ਵੱਛੀ ਨੂੰ।
ਵੀਰੇ। ਆਹ ਢਿੱਲਾਂ ਢੁੱਲਾਂ ਫਿਰ
ਸਾਰੀਆਂ ਹੀ ਭਰਨ ਗਿਆ
ਸਾਰੀਆਂ ਕੰਮ ਸਾਰੀਆਂ
ਹਨਾ।
ਜੇਗਾ, ਇਹਦੇ ਕੋਲ ਤੁਰ ਨਹੀਂ ਹੋਣਾ ਆਹ ਲੇਵਾ ਲੈ ਕੇ।
ਬਿਲਕੁਲ, ਕੀ ਬਾਤ ਹੈ ਜੀ,
ਆਹ ਮਾੜੀ ਗਾਂ ਜਿੰਨਾ ਦੇ ਹੁਣੇ ਲਈ ਫਿਰਦੇ। ਚੱਲ ਪੁੱਤ,
ਬਹੁਤ ਚੰਗੀ ਹੈ ਵੀਰੇ।
ਇੰਨਾ ਮਾੜੀ ਗਾਂ ਲੇਵਾ ਲੈ ਕੇ ਤੁਰਦੀ ਹੈ ਜਿੰਨਾ ਕਿ ਇੱਕੋ ਥੱਲੇ ਹੀ ਆ।
ਹੈ ਤੇ ਨਹੀਂ ਕੁਲਜਿੰਦਰ ਸਿੰਘ ਵੇ
ਬਿਲਕੁਲ,
ਹੈ
ਵੇ ਫਿਰ ਸੀਲਸ ਲੱਗਿਆ ਤੇ ਵੇ ਕਰਮਾਂ ਵਾਲੀ ਕਿਹੜੀਆਂ ਲੱਗਿਆ, ਭਾਵੇਂ ਗਾੜੀ ਛੱਡ ਛੱਡ ਕੇ ਬੈਠਾ ਰਹਿ।
ਬਹੁਤ ਚੰਗੀ, ਥਣ ਬੜਾ ਸਪੈਸ਼ਲ ਲੱਗਿਆ ਵੀਰੇ।
ਵੇ ਢੱਲਾਂ
ਕੀ ਬਾਤ
ਬਾਜ਼ਾਰ 'ਚ ਛੱਡਣ ਵਾਲੀ ਗਾਂ, ਜਿੱਦਾਂ ਮਰਜ਼ੀ ਕੋਈ ਘਰ ਵਾਲਾ ਵੀ ਬੈਠਾ ਰਵੇ ਥੱਲੇ।
ਵੇ ਆ ਆਲਾ ਭਾਵੇਂ ਇਦਾਂ ਬੈਠਾ ਰਹਿ, ਕਰਮਾਂ ਖੁੱਲੀ ਛੱਡੀ ਗਾੜੀ
ਵੀਰੇ, ਸ਼ਾਂਤ ਜਿਹੀ ਸੁਭਾਅ ਦੀ ਹਨਾ।
ਲੈ ਆ।
ਬਹੁਤ ਜ਼ਿਆਦੀ
ਮੈਂ ਪੂਰੀ ਠੰਡੀ, ਪਤਾ ਹੀ ਨਹੀਂ ਇਹਨੂੰ ਵਿਚਾਰੀ ਨੂੰ ਹਿੱਲਣ ਦਾ, ਨਾ ਹਿੱਲਣ ਦਾ ਨਾ ਮਾਰਨ ਦਾ।
ਠੀਕ ਹੈ ਵੀਰੇ, ਕਮਾਲ ਆ ਵੀਰੇ। ਲੈ ਤਾਂ ਵੇਖੋ ਵੀਰੇ, ਚੈੱਕ ਕਰ ਲਿਓ, ਬਹੁਤ ਚੰਗੀ ਹੈ ਵੀਰੇ।
ਫੇਸ ਕੁਆਲਿਟੀ ਵੇ ਮੱਛੀ ਦੀ।
ਵੀਰੇ ਕਿਵੇਂ ਦਿਨ ਦਾ ਖੜਦੀ ਹੈ, ਸਾਂਭ ਛੱਡ ਕੇ ਦੱਸਦੀ ਹੈ ਰੇਟ ਦਾ।
ਸਾਂਭ ਛੱਡ ਕੇ ਦੇਣੀ ਆਪਾਂ ਅੱਜ।
ਹਾਂ ਛੱਡ ਕੇ ਜਾਂਦੀਆਂ ਵਾਲੇ ਕੰਮ ਕਰਨੇ ਆ ਕਿ ਜਾਂਦੀਆਂ ਵਾਲੇ।
ਹਾਂ, ਉੜਦੀਆਂ ਵਾਲੇ, ਬਿਲਕੁਲ ਬਿਲਕੁਲ।
ਹਾਂ
ਤਾਂ ਵੇਖੋ ਵੀਰੇ, ਉਹ ਰੇਟ ਵੀਰੇ ਦਾ ਜਾਇਜ਼ ਹੁੰਦਾ।
ਸੁੱਕੀ ਮੱਛੀ ਫੇਰ ਤੁਰਦੀ ਆ।
ਇਹਦਾ ਮੁੱਲ ਕੀ ਹੱਲ ਨਾ ਜੀ?
ਦੇਈਏ 55 ਦੀ?
ਦੋ ਛੱਡੀਏ ਵੀਰੇ, 53।
ਨਹੀਂ ਯਾਰ, 50 ਦੀ,
ਕੀ ਬਾਤ ਹੈ ਜੀ।
ਪੰਜ ਹੀ ਛੋੜ 45 ਦੀ, 45 ਦੀ,
ਇਹ ਵੀ 45 ਦੀ।
44 ਦੀ ਜਾਣ ਦੇ। ਕੁਲਜਿੰਦਰ ਸਿੰਘ ਵੇਖੀ ਜਾ, ਰੋਜ਼ ਵੀਡੀਓ ਪਾਉਣ ਦੇ, ਮਹਾਰਾਜ ਨੇ ਬਹੁਤ ਦਿੱਤਾ।
ਇੱਕ 42 ਤੇ ਇੱਕ 44 ਦੀ। ਕੋਈ ਜੋੜਾ ਲਓ, ਜੋੜਾ 85 ਦਾ, ਜੋੜਾ
ਤਾਂ ਵੀਰੇ ਜੋੜਾ 85 ਦਾ।
ਜੋੜਾ 85 ਦਾ, ਕੋਈ ਵੀਰ ਭਾਵੇਂ ਵੇਚਣ ਵਾਲਾ ਵੀ ਲੈ ਲੈ।
85,000 ਦਾ। ਉਹ ਤਾਂ 86 ਬਣਦਾ, ਜੋੜਾ 85 ਦੇ ਦਾਂਗੇ।
ਹੈ ਤੇ ਨਹੀਂ ਆ
ਚਲੋ ਕੋਈ ਫੋਨ ਲਾਵੇ ਯਾਰ, ਬਾਕੀ
ਫੋਨ ਲਾਵੇ ਹੋਰ ਮਾਨਤਾਨ ਕਰਾਂਗੇ।
ਫੋਨ ਲਾਵੇ ਦੇ ਦਾਂਗੇ।
ਕੀ ਬਾਤ ਹੈ ਜੀ, ਸਿਰਾ ਰੇਟ ਆ ਵੀਰੇ,
ਹਾਂਜੀ ਹਾਂਜੀ।
ਹੈ ਤੇ ਨਹੀਂ ਸਿਰਾ ਰੇਟ।
ਬਹੁਤ ਚੰਗੇ। ਤੀਜੇ ਨੰਬਰ ਤੇ ਆ ਗਈ ਵੀਰੇ,
ਹੁਣ ਇਹ ਪਹਿਲੇ ਮੱਛੀ ਸੁਣੀ ਹੈ ਜੇ,
ਪਹਿਲਾਂ
ਪਹਿਲਾਂ ਸੋਹਣੀ ਆ।
ਵੇਖੋ ਇਹ
ਸੋਹਣੀ ਫੁੱਲ ਬਰੀਡ ਦੀ।
ਕੀ ਬਾਤ ਹੈ, ਬਰੀਡ ਬਹੁਤ ਆ,
ਸੀਲਸ ਲੱਗੇ
ਹਾਂ
ਥਣ ਥੁਣ ਬੜਾ ਪਿਆਰਾ ਲੱਗਿਆ ਹਨਾ।
ਬਹੁਤ ਜ਼ਿਆਦੀ, ਥਾਣ ਬੜਾ ਚੰਗਾ ਵੱਛੀ ਨੂੰ।
ਮੈਂ ਕਿਹਾ ਵੀ ਕਿਤੇ ਵੇਖ ਤੇ ਸਹੀ ਕੀ ਭਾਗ ਲਾਏ ਵੱਛੀ ਨੇ।
ਵੇਖ ਭਾਵੇਂ ਕਿੱਦਾਂ ਬੈਠਾ ਰਹਿ ਕਰਮਾਂ ਥੱਲੇ।
ਕੀ ਬਾਤ, ਫੇਸ ਕੁਆਲਿਟੀ।
ਦਿਨ ਇਹਦੇ ਵੀ 10 ਹੀ ਹੋ,
ਦਿਨ 10 ਆ।
ਆਵੇ ਥਾਣ ਵੇ
ਇਹਦੇ ਵੀ 10 ਹੀ ਦੇਣਾ।
ਠੀਕ, ਵੇਖੋ ਵੀਰੇ, 10 ਦਿਨ ਖੜਦੀ ਸੂਣ ਚ, ਪਹਿਲਾ ਸੂਆ।
ਨੋਗਾ ਥਾਣ ਲੱਗਾ ਵੱਛੀ ਨੂੰ।
ਖੋਲ ਵੀਰੇ,
ਵੱਡੀ ਪੂਰੀ ਨਸਲ ਜਾਤ।
ਨਸਲ ਜਾਤ ਆ।
ਬਰੀਡ ਤੋਂ ਚੈੱਕ ਕਰਾ ਵੱਛੀ ਦੀ, ਫੇਰ ਗੋਦੀ ਵਾਲੇ
ਵੇਖੋ ਵੀਰੇ ਫੇਸ ਕੁਆਲਿਟੀ
ਵੇਖ ਕੁਲਜਿੰਦਰ ਸਿੰਘ, ਹੈ ਤੇ ਨਹੀਂ ਤੋਹਫੇ ਜੇ।
ਬਹੁਤ ਚੰਗੀ ਵੈੜ ਆ ਵੀਰੇ, ਚੰਗੇ ਕੱਢ ਕੱਢ ਨਗੀਨੇ ਲਿਆਂਦੇ।
ਹਾਂ ਨਗੀਨੇ ਨਗੀਨੇ ਲੈਣੇ ਆ,
ਮੈਂ ਨਗੀਨੇ ਪੀਸ ਲੈਣੇ, ਨਗੀਨੇ ਪੀਸ
ਹਾਂ ਬਿਲਕੁਲ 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 ਵੀਰੇ,
ਮਾੜਾ ਵੇਚਣਾ ਨਹੀਂ ਤੇ ਲਾਮਾ ਲੈਣਾ ਨਹੀਂ ਕਿਸੇ ਕੋਲ। ਹਾਂ ਓਕੇ ਪੀਸ ਹੀ ਦੇਣੇ ਸਾਰਿਆਂ
ਬਹੁਤ ਚੰਗੀ ਵੈੜ ਆ।
ਵੇ ਆ ਏਦਾਂ ਬਿਆ ਕਰਮਾਂ ਵਾਲੇ ਥੱਲੇ।
ਨੂੰ। ਆਫਰ ਵੀ ਅਸੀਂ ਘੱਟ ਘੱਟ ਦੇਈਦੇ ਹੀ
ਵੇ ਆ
ਕਿਆ ਬਾਤ ਹੈ।
ਹੈਂ,
ਪਹਿਲਾਂ ਵੱਛੀ ਕਿਤੇ
ਅੱਛਾ ਜੀ,
ਘੱਟ ਘੱਟ ਕੇ ਦੇਈਦੇ ਆ
ਬਹਿਣ ਦੇਈਦੀ ਹਾਂ,
ਉੜਦੀਆਂ ਵਾਲੇ ਹੁੰਦੇ ਆ ਰੇਟ।
ਉੜਦੀਆਂ ਵਾਲੇ।
ਆਪਾਂ ਖੁੱਲੇ ਛੱਡਦੇ ਗਾੜੀ ਬਾਜ਼ਾਰ 'ਚ।
ਬਿਲਕੁਲ, ਕਿਆ
ਉਹ ਬੰਦਿਆਂ ਨੇ ਕਹਿੰਦੇ ਨੇ ਪਿਛਲੀਆਂ ਖੜੀਆਂ ਉਹਨਾਂ ਵੇਚ ਲਈਆਂ ਆਂਦੇ, ਅਸੀਂ ਆਉਣ ਲੱਗੇ। ਮੈਂ ਕਿਹਾ ਨਹੀਂ ਵੀਰ, ਆਪਾਂ ਵੀਡੀਓ ਤੇ ਦੇਣੀ ਆ, ਤੁਸੀਂ ਆ ਜਾਓ, ਟਾਈਮ ਨਹੀਂ ਇੰਨਾ।
ਬਿਲਕੁਲ, ਹਾਂ, ਰੇਟ ਵੇਖਦਾ ਵੀਰੇ।
ਰੇਟ ਵੇਖਦਾ
ਰੇਟ ਰੇਟ ਵੀਰ ਵੇ ਫੇਸ ਕੁਆਲਿਟੀ ਵਿੱਚ ਦੀ।
ਹਾਂ ਬਿਲਕੁਲ, ਕਿਆ ਬਾਤ ਹੈ, ਬਹੁਤ ਚੰਗੀ ਬਾਤ ਹੈ ਵੀਰੇ। ਇਹਦਾ ਮੁੱਲ
ਇਹ ਜਾਇਜ਼ ਹੀ ਕਰਨਾ।
ਮੁੱਲ ਕੁਲਜਿੰਦਰ ਸਿੰਘ ਦਾ 50 ਕਰ ਲਈਏ।
50, ਦੋ ਛੱਡ ਦਈਏ ਵੀਰੇ।
ਹਾਂ ਦੋ 45 ਦੀ ਜਾਣ ਦੀਏ।
ਵੀਰੇ ਹੋਰ ਮਾਨਤਾਨ।
ਇਹ ਵੀ 42 ਤੇ ਉਹ ਵੀ 42 ਦੀ,
ਕਿਆ ਬਾਤ ਹੈ, 42 42 ਦੀ ਆ।
ਚਲੋ ਜੀ 42 42 ਚੱਲਣ ਦੇ।
ਕਿਆ ਬਾਤ ਹੈ ਜੀ। ਠੀਕ ਹੈ ਜੀ।
42 44 42 44।
ਝੁੰਗੀ ਵਹਿੜ ਆ ਗਈ,
ਗਾੜੀ ਇਹ ਦੂਸਰਾ ਸੂਆ ਸੂਈ ਜੇ
ਝੁੰਗੀ ਆ ਗਈ ਆ, ਪਰਸੋਂ ਦੀ ਸੂਈ, ਬੌਲੀ 8 ਕਿਲੋ ਮਿੰਤੀ ਵਾਲੀ
ਸੂਈ ਆ। ਠੀਕ ਹੈ, ਬੱਚਾ ਵੀਰੇ
ਮੱਛੀ
ਬੱਚੀ ਮਗਰ ਆਓ ਬੱਜੀ
ਖੋਲੋ। ਵੇਖੋ ਵੀਰੇ, ਮਗਰ ਵੱਛੀ ਆ ਗਈ ਆ, 8 ਕਿਲੋ ਆ ਸਟਾਰਟਿੰਗ ਹਨਾ।
ਸਿੰਘ ਝੁੰਗੇ
ਠੀਕ ਹੈ, ਝੁੰਗੀ ਵਹਿੜ ਆ, ਵੱਛੀ ਆ ਗਈ ਵੀਰੇ ਮਗਰ।
ਸਿੰਘ ਝੁੰਗੇ।
ਕਿਆ ਬਾਤ ਹੈ ਜੀ।
ਇਹ ਡਰ ਕੇ
ਉਹ ਡਰ ਗਈ, ਜਾਣਦੇ ਕੋਈ ਨਹੀਂ ਡਰਦੀ।
ਉਹ ਡਰ ਜਾਂਦਾ ਪਸ਼ੂ।
ਘੁਮਾ ਲਓ, ਘੁਮਾ ਲਓ।
ਵੇਖ Kuljinder Singh ਹੈ
ਬਹੁਤ ਚੰਗੀ ਵੀਰੇ ਝੂੰਗੀ।
ਇਹਦਾ ਭਾ ਕਰਨਾ 2 ਕਰੋੜ ਵਾਲਾ ਹੀ।
ਜੈ ਜੀ,
ਜੈ ਜੀ ਫੜਾਉਣੀਆਂ
ਜੈ ਜੀ।
ਕੀ ਬਾਤ।
ਵਾ।
ਵੱਛੀ ਵੀ ਜਮਾ ਇਹਦੇ ਵਰਗੇ ਆ ਗਈ ਹਨਾ।
ਮੱਛੀ ਵੱਛੀ ਜਮਾਂ ਹੀ।
ਕੀ ਬਾਤ ਹੈ ਵੀਰੇ।
ਜਮਾ ਇਹਦੇ ਵਰਗੀ ਕਿ
ਮੁੱਲ
ਮੁੱਲ ਜਾਂਦੀ ਹੈ ਇਹਦੀ 30 ਦੀ ਦੇ ਦਈਏ।
ਦੋ ਛੱਡੀਏ ਵੀਰੇ 28 ਦੀ।
ਨਹੀਂ, ਮੈਂ ਕਹਿੰਦਾ 25 ਦੀ ਨਾ ਦੇ ਦਈਏ,
ਦੋ ਛੋੜ 23 ਦੀ,
ਕੀ ਬਾਤ ਹੈ
22 ਦੀ, 22 ਦੀ ਚੱਲਣ ਦੇ ਅੱਜ।
ਬਾਈ ਦੀ, ਕੀ ਬਾਤ ਹੈ।
21 ਦੀ, 21 ਦੀ,
ਚੱਲ 21 ਦੀ ਕੱਲ
21 ਦੀ,
21 ਦੀ।
ਵੇਖੀ ਜਾਊ ਅੱਜ।
ਕੀ
ਵੇ ਸੀਲ ਲੱਗੀ
ਹਾਂ, ਮੇਲੇ ਲਾਤੇ ਵੀ
ਬਾਤ ਹੈ ਵੀਰੇ। ਤਾਜੀ ਸੂਈ ਆ ਨਾ, ਮੈਂ ਨਾ ਵੀ
ਆਲਾ ਐਦਾਂ ਬਹਿ ਭਾਵੇਂ ਵੇ
ਮਨਾ, ਮੇਲੇ ਲਾਤੇ ਵੀ ਨਹੀਂ। ਵੇਖ ਠੰਡੀ
ਉੱਡਦੀ ਵਾਲੇ ਰੇਟ
ਥਾਨ ਵੇ, ਇਹ ਥਾਨ ਤੇ ਵੇ।
ਵੇਖ ਵੇਖ ਫਿਰ ਹੈ ਤੇ ਨਹੀਂ ਮੇਲੇ।
ਪਤਾ ਨਹੀਂ ਕਿੱਥੋਂ ਲੱਭ ਲੱਭ ਵੀਰੇ ਲਿਆਉਂਦੇ ਨੇ ਜਾਇਜ਼ ਪਸ਼ੂ।
ਇੱਕ ਰੋਜ਼ ਸੂਈ ਵੀਰ ਪੈਂਦੀ ਦੀ ਵੀਡੀਓ ਹੈਗੀ ਇਹ।
ਉੱਡਦੀਆਂ ਵਾਲੇ ਰੇਟ ਆ 21,000 ਦੀ ਹੁਣ। ਹਾਂ ਨਾ, ਠੀਕ ਹੈ, ਠੀਕ ਹੈ।
ਹਾਂ ਨਾ 21 ਦੀ, ਘੱਟ ਵਾਲਾ ਫੋਨ ਨਾ ਲਾਵੇ ਵੀਰ। ਹਾਂਜੀ,
ਵਿਕੀ ਦਾ ਨਹੀਂ ਮੁੱਲ ਪਾਈ ਜਾਂਦੇ ਵੀਰੇ ਕਿਤੇ?
ਨਹੀਂ ਨਹੀਂ ਨਹੀਂ, ਦੇਵਾਂਗੇ
ਅੱਛਾ ਠੀਕ ਹੈ,
ਵੇ
ਜਿਹੜਾ ਮੰਗੂ ਦੇਵਾਂਗੇ।
ਠੀਕ ਹੈ, ਬਿਲਕੁਲ। ਕੋਈ ਵੀਰ ਫੋਨ ਕਰੇ ਉਸੇ ਵੇਲੇ ਹਨਾ।
ਆ ਪਲੂਣ ਸੂਈ, ਮੂੰਹ ਛੇ ਦੰਦ ਦਾ।
ਛੇ ਦੰਦ ਆ?
ਸੂਈ ਅੱਠਵੇਂ ਦਿਨ ਦੀ ਚੋ ਕੇ ਆਈ ਵੱਛੀ ਹੁਣ।
ਹਾਂਜੀ
ਅੱਛਾ ਜੀ।
ਹਾਂ,
ਹਾਂਜੀ, ਅੱਠਵੇਂ ਦਿਨ ਦੀ ਸੂਈ,
ਬੱਚਾ ਇਹਦਾ ਵੀਰੇ?
ਵੱਛਾ
ਵੱਛਾ ਇਹਦੇ ਮਗਰ।
ਅੱਛਾ ਬੱਚਾ, ਠੀਕ ਹੈ ਆ, ਠੀਕ ਠੀਕ ਹੈ।
ਵੀਡੀਓ ਜੇਰ ਪਾਉਂਦੀ ਦੀ ਵੀ ਹੈਗੀ ਉਹ। ਹਾਂ, ਨਾਲ ਦਵਾਂਗੇ ਜਿਹੜਾ ਮੰਗੂ ਵੀਰ।
ਅੱਛਾ, ਆਪਣੇ ਕੋਲ ਇਹਦੀ ਜੇਰ ਪ੍ਰੋਪਰ ਪਾਉਂਦੇ ਆ, ਵੀਡੀਓ ਵੀ ਹੈਗੀ ਹਨਾ
ਹਾਂਜੀ, ਆਪਾਂ ਲੈ ਕੇ ਆਉਂਦੇ ਘਰ ਵਾਲਿਆਂ ਕੋ ਵੀਡੀਓ ਨਾਲ, ਫਿਰ ਕਈ ਕਹਿ ਦਿੰਦੇ ਨਾ ਵੀ ਜੇਰ ਜੂਰ ਦਾ ਲਾਮਾ ਹੁੰਦਾ।
ਨਾ। ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ, ਉਹ ਤਾਂ ਬਹੁਤ ਵਧੀਆ।
ਇਹ ਵੱਛੀ ਸੀਲ ਸਾਗ ਪੂਰੀ।
ਵੇਖੋ ਵੀਰੇ, ਸ਼ਾਹੀ ਵਾਲ, ਸ਼ਾਹੀ ਵਾਲ ਆ ਗਈ ਹਨਾ।
ਹਾਂ, ਸ਼ਾਹੀ ਆ, ਲੱਤ ਮਾਰਨਾ ਕੰਮਾਂ ਨੂੰ ਪਤਾ ਹੀ ਨਹੀਂ।
ਸਾਹੀਵਾਲ 8 ਕਿਲੋ ਦੁੱਧ ਹੋਊਗਾ ਜੀ।
ਠੀਕ ਹੈ ਵੀਰੇ। 8 ਕਿਲੋ
ਹਾਂ, ਭਾਵੇਂ ਕੋਈ ਚਾਰ ਡੰਗ ਚੋਵੇ, ਹੁਣੇ ਚੋ ਕੇ ਭੇਜੀ ਉਹਨਾਂ ਨੇ ਘਰ
ਚਾਰ ਡੰਗ ਜੋਵੇ ਭਾਵੇਂ।
ਆਹ ਬੱਚਾ ਵਿਖਾ ਦੇ।
ਵਾਲਿਆਂ ਨੇ।
ਆ ਬੱਚਾ ਆ ਗਿਆ।
ਆਹ ਬੱਚਾ ਦਾ ਜੇ ਜੇਰ ਪਾਉਂਦੀ ਦੀ ਵੀਡੀਓ ਦਵਾਂਗੇ, ਸੁੰਦੀ ਦੀ ਵੀਡੀਓ ਦਵਾਂਗੇ, ਨਾ ਗਲਤ ਵੇਚਣਾ, ਨਾ ਲੋੜ ਹੀ ਆ ਵੇਚਣ ਦੀ।
ਠੀਕ ਹੈ ਵੀਰੇ, ਠੀਕ ਹੈ। ਤਾਂ ਵੀਰੇ ਠੀਕ ਹੈ ਜੀ, ਬਿਲਕੁਲ ਵੀਰੇ।
ਹਾਂਜੀ, ਸਚਾਈ ਵਾਲਾ ਕੰਮ ਕਰਨਾ ਵਾ।
ਸੋਹਣੀ ਸੋਹਣੀ ਵੈੜ ਆ ਵੀਰੇ, ਥਣ ਨੋਕ ਵਾਲਾ।
ਨੋਕ ਵਾਲਾ ਥਾਣ, ਪੂਰੀ ਵੱਛੀ ਬਰੀਡ।
ਐ ਥਾਨ ਤੇ ਵੇ ਵਛੀ ਦਾ।
ਹਾਂ ਵੀਰੇ, ਮੁੱਲ
ਕਿੰਨੇ ਦੇ ਦਈਏ?
ਦੇ ਦੇ 25,000 ਦੀ।
ਦੋ ਛੱਡੀਏ ਵੀਰੇ 23 ਦੀ।
ਹੈਂ,
ਇਹ ਵੀ 21 ਦੀ, ਉਹ ਵੀ 21 ਦੀ।
ਕੀ ਬਾਤ ਹੈ।
ਜਾਂ 20 ਦੀ, ਜੋੜਾ 40 ਦਾ,
ਕਿਹੜੇ ਜੋੜਾ? ਠੀਕ ਹੈ ਜੀ,
ਜੋੜਾ 40 ਦਾ 6000
ਜੋੜਾ ਹੀ 40 ਦਾ।
ਜੋੜਾ 40 ਦਾ।
ਰੁਪਿਆ
ਠੀਕ ਹੈ ਜੀ। ਵੇਖੋ ਵੀਰੇ, ਕਦੋਂ ਮੰਡਾ ਮੁੰਡਾ ਖਾਦਾ ਇਹਨਾਂ, ਦੁੱਧ ਚੰਗਾ ਦੇਈ ਜਾਣਾ।
ਵੇਖ ਪਹਾੜ। ਹਾਂ, ਦੁੱਧ 10-12 ਕਿਲੋ ਭਰੀ ਜਾਣਾ ਰਮਾਨ ਨਾਲ,
ਵੱਡੀ ਝੋਟੀ ਆ ਗਈ,
ਆ।
ਪੂਰੀ ਵੱਡੀ।
ਤੀਸਰਾ ਸੂਆ ਸੂਈ ਆ।
ਤੀਜਾ ਸੂਆ।
ਹਾਂ, 4 ਮਹੀਨੇ ਦੀ ਸੂਈ, ਇੱਕ ਮਹੀਨਾ ਗਾੜੀ ਬਣੀ ਨੂੰ ਹੋ ਗਿਆ।
ਤੀਜਾ ਸੂਆ ਸੂਈ,
ਅੱਛਾ ਜੀ,
ਫੇਸ ਕੁਆਲਿਟੀ ਵਿਖਾ ਮੈਂ ਦੀ।
ਚੌਵਾਂ ਦੀ ਸੂਈ, ਕੱਟਾ ਮਗਰ, ਪਿਓਰ ਹਰਿਆਣਾ, ਕੋਈ ਵਾਲ ਚਿੱਟਾ ਲੱਭਦੇ ਕੋਈ।
ਅੱਛਾ ਜੀ, ਬਿਲਕੁਲ। ਬਾਕੀ ਵੀਰੇ ਪਤਾ ਕੀ ਆ, 4 ਮਹੀਨਿਆਂ ਦੀ ਸੂਈ ਆ, ਬਣੀ ਦੀ ਕੋਈ ਗਰੰਟੀ ਨਹੀਂ ਹਨਾ। ਤੋਕੜ ਤੋਕੜ ਆ ਬੱਚਾ ਕੱਟਾ।
ਅਜੇ ਬਣੀ ਦੀ ਗਰੰਟੀ ਨਹੀਂ, ਘਰ ਵਾਲਿਆਂ ਨੂੰ ਆਖਿਆ ਟੀਕਾ ਲਵਾਇਆ ਆ ਕੱਟਾ ਮਗਰ। ਹਾਂਜੀ,
ਪਿਓਰ ਉਧਰ ਦੀ ਮਹੀਂ ਆ, ਜੈਡ ਬਲੈਕ।
ਠੀਕ ਆ ਵੀਰੇ। ਦੁੱਧ ਕਿੰਨਾ ਇਹਦਾ?
8 ਕਿਲੋ।
ਦੁੱਧ ਇੱਕ 8 ਕਿਲੋ।
8 ਕਿਲੋ।
ਹਾਂ,
ਹਾਂ,
ਠੀਕ ਹੈ ਵੀਰੇ, ਲੈ ਆ। ਵੱਡੀ ਮੈਂ ਆ ਵੀਰੇ, ਉਹ ਵੇਖੋ ਕੱਦ ਕਾਠ ਵਾਲੀ, ਸਿੰਗਲ ਹੱਡੀ ਆ ਤੇ ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਓ, ਫੇਸ
ਹੈ ਤੇ ਨਹੀਂ ਵੱਡੀ
ਇਹ ਨਹੀਂ ਮੈਂ ਤਾਂ ਤਸਵੀਰ ਹੀ ਖੜੀ ਹੈ।
ਕੁਆਲਿਟੀ।
ਸੇਵਾ ਕੱਢੀ ਆ, ਕੱਚੀ ਸੇਵਾ ਚੋਂ ਆਈ ਆ। ਮੈਂ 10 ਕਿਲੋ ਦੁੱਧ ਭਰੀ ਜਾਊ,
ਹਾਂ, ਸਾਂਭੀ ਨਹੀਂ ਗਏ ਵੀਰੇ ਨੇ ਨਾ, ਮੈਂ ਬਹੁਤ ਚੰਗੀ ਆ।
ਆ ਬੱਚਾ ਜੇ ਮੈਂ ਆਹ ਕਟਾ।
ਕੀ ਬਾਤ, ਲੈ ਜਾਓ ਵੀਰੇ।
ਹਾਂਜੀ
ਮੈਂ ਵੱਡੀ ਆ ਵੀਰੇ, ਕੱਦ ਕਾਠ ਵਾਲੀ ਆ, ਬਿਲਕੁਲ ਬਹੁਤ ਚੰਗੀ ਮੈਂ।
10 ਕਿਲੋ ਭਰੀ ਜਾਊ,
ਤਾਂ ਵੀਰੇ ਕਿਵੇਂ ਵੱਡੀ ਮੈਂ ਆ ਗਈ ਉਧਰ ਦੀ ਹਨਾ।
ਵੀਰੇ, ਜਦੋਂ ਮੈਂ ਸੂਈ ਸੀ ਨਾ ਇੱਕ ਮਹੀਨੇ 14
ਹਾਂਜੀ,
14-15 ਕਿਲੋ। ਮੈਂ 182 ਦੀ ਮੈਂ ਲਈ ਬੰਦਿਆਂ ਨੇ।
15।
ਅੱਛਾ ਜੀ,
ਹਾਂ,
ਹੁਣ ਜਾਣ ਦੀਏ ਫਿਰ ਉੱਡਦੀਆਂ ਵਾਲਾ ਭਾਈ ਵੀ
ਹੁਣ ਉੜਦਿਆਂ।
ਆਪਾਂ ਨੂੰ ਜਾਇਜ਼ ਮਿਲੀ ਭਾਣ ਦੇ ਦੇਣੀ ਆ।
ਤੇ ਵੀਰੇ ਕਿਵੇਂ ਕਦੋਂ ਤਾਜ਼ੀ ਹੋਣੀ ਆ, ਉਦੋਂ ਤਾਂ ਚੰਗੇ ਮੁੱਲ ਦੀ ਹੋਣੀ ਆ।
17-18 ਕਿਲੋ ਦੁੱਧ, 182 ਦੀ ਮੈਂ ਲਿਆਂਦੀ ਬੰਦਿਆਂ ਹਰਿਆਣਿਓਂ।
ਅੱਛਾ ਜੀ।
ਉਹਨਾਂ ਦਾ ਮੁੰਡਾ ਅਮਰੀਕਾ ਚਲ ਗਿਆ, ਉਹਨਾਂ ਤਾਂ ਮੈਂ ਦਿੱਤੀ ਆ।
ਮੈਂ ਵੀ ਵੀਰੇ ਕਾਫੀ ਥੋੜਾ ਬਣ ਲਿੱਸਾ
ਹਾਂ,
ਵੇਖ ਲਾ ਮੇਰੀ
ਬਣ ਆ
ਕੋਈ ਵੀਰ ਮੇਰਾ
ਹਾਈਟ
ਗਿਆ, ਵੱਡੀ ਮੈਂ
ਖਾਲ,
ਵੇਖ ਲਾ ਤੇ ਮੈਂ ਦੀ ਵੇਖ ਲਾ, ਵੱਡੀ ਪੂਰੀ ਮੈਂ ਵਾਂ।
ਨਾ, ਲੰਮੀ ਬੇਲ, ਕੱਦ ਕਾਠ ਵਾਲੀ।
ਕੋਈ ਖਾਲ ਦੀ ਬੋਰੀ ਪਾਵੇ ਮੈਂ ਨੂੰ ਫੇਰ ਆਉਂ ਦੱਸੇ ਫੋਨ ਲਾ ਕੇ।
ਹਾਂਜੀ, ਕੱਦ ਕਾਠ ਪੂਰਾ।
ਬਿਲਕੁਲ ਵੀਰੇ, ਵੱਡੀ
ਹਾਂ,
ਹਾਂ, ਐਰ ਕੀ 10-11 ਕਿਲੋ ਕਰ ਜੂ ਜਿੰਨੇ ਸੇਵਾ ਕੀਤੀ।
ਮੈਂ ਆ ਗਈ।
ਹੁਣ 8 ਕਿਲੋ ਦੀ ਫੁੱਲ ਗਰੰਟੀ
ਬਿਲਕੁਲ ਬਿਲਕੁਲ।
ਜਾਣ ਦੀਏ
ਆ।
ਥਣ ਵੀ ਪਿਆਰਾ ਲੱਗਿਆ, ਮਗਰ ਕੱਟਾ ਆ ਗਿਆ, ਵੱਡੀ ਮੈਂ। ਮੁੱਲ ਵੀਰੇ?
ਆਰਡਰ ਕੁਆਲਿਟੀ
ਦੇ ਦਈਏ 75 ਦੀ।
75 ਦੀ?
ਹਾਂ,
ਆਪਾਂ ਅੱਧੇ ਭਾਅ ਦੇਣੀ ਆ, ਆਪਾਂ ਭਾਅ ਨਾਲ ਹੀ ਭਾਅ ਦੇ ਦੇਣੀ ਆ।
ਠੀਕ ਹੈ,
ਚੱਲ 70 ਦੀ ਜਾਣ ਦੇ, ਹੋਰ ਦੱਸ।
ਪੰਜ ਛੋੜ 65,000 ਦੀ, 65 ਦੀ ਮੈਂ ਦੇਣੀ ਆ
65 ਦੀ ਦੇਣੀ ਆ
ਕਿਆ ਬਾਤ ਹੈ,
ਆਪਾਂ।
ਹੈ ਭਾ ਇਹ ਮਗਰ ਮਗਰ
ਮਗਰ ਕੱਟਾ ਆ ਗਿਆ ਵੀਰਿਓ।
ਇਹ ਯਾਰ
ਕੱਟਾ 8 ਕਿਲੋ ਦੁੱਧ।
ਨਹੀਂ, ਰੇਟ ਜਾਇਜ਼। 8 ਕਿਲੋ ਦੁੱਧ, ਵੱਡੀ ਮੈਂ ਵੀਰੋ, ਸਿੰਗਲ ਹੱਡੀ, ਫੁੱਲ
ਪੂਰੀ ਵੱਡੀ ਐਨ ਫੁੱਲ ਸਾਈਜ਼।
ਇਹ ਭਾ ਨਹੀਂ ਬਾਹਰ ਮਿਲਣੇ।
ਸਾਈਜ਼, ਵੱਡੀ ਮੈਂ, ਸਿੰਗ ਚੰਗਾ ਲੱਗਿਆ।
ਆ ਜਾ, ਝੋਟੀ ਆ ਗਈ ਇਹ ਤੋਕੜ ਗੱਭਣ,
ਇਹ ਤੋਕੜ ਗੱਬਣ ਵੀਰੇ?
ਵੇਖ ਸਿੰਘ,
ਤੋਕੜ ਗੱਭਣ,
ਠੀਕ ਹੈ। ਕਿੰਨੇ ਚਿਰ ਦੀ ਹੈਗੀ ਗੱਬਣ?
3 ਮਹੀਨਿਆਂ ਦੀ ਗੱਭਣ, 8 ਕਿਲੋ ਦੁੱਧ।
ਤਿੰਨਾਂ ਦੀ ਗੱਭਣ, 8 ਕਿਲੋ ਦੁੱਧ ਮਿੰਤੀ ਵਾਲਾ।
3 ਮਹੀਨਿਆਂ ਦੀ ਗੱਬਣ, 8 ਕਿਲੋ ਦੁੱਧ।
ਹਾਂ,
ਠੀਕ ਹੈ।
ਹਾਂਜੀ, ਚੈੱਕ ਪਾ, ਜਿਹੜਾ ਮਰਜ਼ੀ ਆਪਣਾ ਡਾਕਟਰ ਲਿਆਣ ਕੇ ਚੈੱਕ ਕਰਾਉਣ।
ਚੈੱਕ ਪਾਸ ਵੀਰੇ? ਠੀਕ ਹੈ ਜੀ।
ਹਾਂਜੀ,
ਵੇਖੋ ਵੀਰੇ, 3 ਮਹੀਨਿਆਂ ਦੀ ਗੱਬਣ ਆ ਗਈ ਆ ਤੇ 8 ਕਿਲੋ ਦੁੱਧ ਆ, ਵੱਡੀ ਝੋਟੀ ਆ, ਫਿਰ ਫੁੱਲ ਰਾਜੀ ਆ, ਕੱਦ
ਵੱਡੀ ਝੋਟੀ
ਫੁੱਲ
ਕਾਠ ਵਾਲੀ ਆ। ਲੇਵੇ ਦੀ ਸਫਾਈ ਚੈੱਕ ਕਰ ਲਓ, ਬਹੁਤ ਜ਼ਿਆਦਾ ਸੋਹਣੀ ਝੋਟੀ ਆ।
ਪੂਰੀ ਸਫਾਈਆਂ ਵਾਲੀ ਆ ਕੁਲਜਿੰਦਰ ਸਿਆਂ, ਝੋਟੀ ਦਾ ਨਹੀਂ ਕੋਈ ਅੰਤ ਬੰਨਾ।
ਬਿਲਕੁਲ ਆ, ਬਹੁਤ ਚੰਗੀ ਆ ਝੋਟੀ ਵੀਰੇ,
ਡੇਢ ਡੇਢ ਕਰਦੀ ਝੋਟੀ।
ਸਿੰਘ ਦੇ ਖਾੜ
ਫੇਸ ਕੁਆਲਿਟੀ ਵੀ ਸੋਹਣੀ ਆ ਗਈ ਨਾ।
ਹਾਂਜੀ,
ਵੇ, ਸਿੰਘ ਦਾ ਨਿੱਕਾ ਨਿੱਕਾ ਲੱਗਾ।
ਐ ਰਿੰਗ ਸਿੰਘ ਲੱਗ ਗਿਆ।
ਤਿਆਰ ਹੋਈ ਫੇਰ ਡੇਢ ਦੀ ਲੈ ਆਵਾਂਗੇ, ਨਾਲੇ ਦੁੱਧ ਪੀ ਲੈ ਨਾਲੇ ਸਾਂਭਦੇ।
ਬਿਲਕੁਲ ਵੀਰੇ, ਉਹ ਤਾਂ ਫਿਰ ਕਿਹੜੇ ਵੀਰ ਨੇ ਸਾਹਮਣੀ ਆ, ਫਿਰ ਤਾਂ ਚੰਗੀ ਕੀਮਤ ਦੀ ਵਿੱਚ ਹਨਾ।
ਹਾਂ ਹੈਂ, ਉਹੀ ਨਾ ਜੀ। ਵੇਖ ਝੋਟੀ ਫਿਰ,
ਹਾਂ, ਹੁਣ ਹੋ ਗਈ 3 ਮਹੀਨੇ ਦੀ ਗੱਭਣ ਤੇ 8 ਕਿਲੋ ਦੁੱਧ ਦੱਸਿਆ।
8 ਕਿਲੋ ਦੁੱਧ
ਠੀਕ ਆ। ਤੇ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇਹ
ਜੈ ਜੀ ਉੜਦੀ ਵਾਲਾ ਈ।
ਉੜਦੇ ਵਾਲਾ ਜਾਣ ਦੀਏ।
ਉੜਦੀਆਂ ਲਈ ਇੱਕ
80 ਦੀ, 80 ਦੀ ਦੇ ਦਈਏ,
ਦੋ ਛੱਡੀਏ ਵੀਰੇ।
75 ਦੀ।
ਕੀ ਬਾਤ ਹੈ ਜੀ, ਹੁਣ ਆਪ ਹੀ ਕਰੋ
ਹੁਣ ਦੱਸ,
ਪੰਜ ਛੋੜ 70 ਦੀ,
ਮਾਨ ਤਾਨ ਵੀਰੇ।
70 ਦੀ ਜਾਣ ਦੇ ਯਾਰ,
ਦੋ 68,000 ਦੀ ਮੈਂ ਦੇਣੀ ਆ ਆਪਾਂ।
60 ਦੀ ਦੇਣੀ ਆ।
68,000 ਦੀ ਮੈਂ,
68,000 ਦੀ
ਹਾਂ,
68,000, ਤੇ ਨਾਲੇ 8 ਕਿਲੋ
3 ਮਹੀਨਿਆਂ ਦੀ ਗੱਭਣ ਆ।
8 ਕਿਲੋ ਦੁੱਧ,
ਦੁੱਧ,
ਕੀ ਬਾਤ ਹੈ, ਚੈੱਕ ਪਾਸ ਬਿਲਕੁਲ।
ਚੈੱਕ ਪਾਸ ਡਾਕਟਰ ਦੀ।
ਤਾਂ ਵੇਖੋ ਵੀਰਿਓ, ਸਿਰਾ ਝੋਟੀਆਂ ਨੇ ਵੀਰੇ ਕੋਲੇ, ਰੇਟ
68,000 ਦੀ।
ਦੇਣੀ 68 ਦੀ ਆ ਝੋਟੀ, ਐਡੀ
ਜਾਇਜ਼ ਆ।
ਵੇ ਥਾਂ ਨੂੰ ਖਾਂ ਤੇ ਹਰ ਵਛੀ ਕੋਟੀ ਕਿਹੜਾ ਲੱਗਾ
ਝੋਟੀ ਲੱਭਣੀ ਨਹੀਂ ਕਿਤੇ।
ਥਾਂ ਤੇ ਪਿਆਰਾ ਬਹੁਤ
ਐਨ
ਬਹੁਤ ਪਿਆਰਾ, ਕੋਈ ਫੋੜ
ਲੱਗਾ ਵੀਰੇ।
ਜਵਾਬ ਹੀ ਰੂਮ ਵਰਗਾ।
ਛਾਂਗ ਨਹੀਂ।
ਤਾਂ ਵੀਰੇ ਕਿਵੇਂ ਵੰਡਾ ਮੁੰਡਾ ਕਰਕੇ ਇਹਨੇ ਦੁੱਧ ਦੇਈ ਜਾਣਾ, ਸਿਆਲ
ਵੇ
ਦੁੱਧ ਵੀਰ ਜੀ ਇਹਨੂੰ ਰਮਾਨ ਨਾਲ 8 ਕਿਲੋ ਦੇਈ ਜਾਣਾ, 8-9 ਕਿਲੋ ਭਰੀ ਜਾਣਾ, ਨਾਲੇ
ਵਧੀਆ ਨਾ। ਹਾਂ,
ਵੇ ਫੇਸ ਕੁਆਲਿਟੀ ਵੇ,
ਊਂ ਗੱਭਣ ਆ।
ਬਹੁਤ ਚੰਗੀ ਝੋਟੀ ਆ।
ਇਹ ਆਫਰ ਮਿਲਦੇ ਨਹੀਂ ਬਾਹਰੋਂ।
ਨਹੀਂ ਮਿਲਦੇ ਵੀਰੇ ਪਸ਼ੂ।
ਦਊ ਕੋਈ 68,000 ਦੀ ਉਦਾਂ ਹੀ।
ਨਹੀਂ, ਚੰਗੀ ਝੋਟੀ ਆ
ਉਹ ਦੋ ਨੰਬਰ ਵਾਲੇ 50 55,000 60 ਲਾਈ ਜਾਂਦੇ ਆ, ਜਿੰਨੀ ਪਲੀ ਜੁਲੀ ਆ, ਜਿੱਡੀ ਵੱਡੀ ਝੋਟੀ ਹੈ।
ਬਿਲਕੁਲ ਵੀਰੇ। ਨਹੀਂ, ਮੰਨਣ ਯੋਗ ਗੱਲ ਆ, ਰੇਟ ਅਸੀਂ ਜਾਇਜ਼ ਆ ਵੀਰੇ।
ਹਾਂ,
ਵੇ ਡਾਕਟਰ ਕੁਆਲਿਟੀ ਵੇ, ਮੈਂ ਕਿਹੜੀ ਲੱਗੀ
ਇਹ ਹੁਣ 68,000 ਦੀ ਹਨਾ, 68 ਦੀ।
ਦੇਣ ਵਾਲੇ ਕੰਮ। 68 ਦੀ, 68 ਦੀ,
ਹਾਂ, ਬਹੁਤ ਚੰਗੀ ਆ ਵੀਰੇ।
68,000 ਦੀ ਮੈਂ ਦੇਣੀ ਆ।
67 ਦੀ ਯਾਰ, ਹਜ਼ਾਰ ਹੀ ਛੱਡੂੰਗਾ ਜਿਹੜਾ ਵੀ ਖੜੂ ਵੀਰ ਭਰਾ ਘਰ ਲਈ।
ਹੋਰ ਯਾਰ, ਅੱਛਾ ਯਾਰ ਹੋਰ ਹੋ ਜੂ ਮਾਨਤਾਨ।
ਉਹ ਹਜ਼ਾਰ ਹੋਰ ਛੱਡ ਦਾਂਗੇ, ਵੀਰ ਭਰਾ ਨੇ ਕਿਸੇ ਨੇ ਘਰ ਲਈ ਖੜਨੀ।
ਤਾਂ ਵੇਖੋ ਵੀਰਿਓ, ਰੇਟ ਤਾਂ ਤੁਸੀਂ ਚੈੱਕ ਕਰ ਹੀ ਲਏ ਵੀਰੇ ਦੇ, ਉੜਦੀਆਂ ਵਾਲੇ ਰੇਟ ਆ। ਵੱਡੀ ਮੈਂ ਝੋਟੀ, ਤਾਂ ਇਹਦਾ ਰੇਟ ਵੀ ਜਾਇਜ਼ ਆ।
ਉਹ ਜੋੜਾ ਲਊ ਇੱਕ 30 ਦਾ, ਇੱਕ
ਜੋੜਾ
ਜੋੜਾ ਇੱਕ 30 ਦਾ,
30 ਦਾ,
ਇੱਕ 30 ਦਾ।
ਜੋੜਾ ਇੱਕ 30 ਦਾ।
ਇੱਕ 30 ਦਾ ਜੋੜਾ ਦੇਣਾ ਵਾ।
ਕੀ ਬਾਤ ਹੈ ਜੀ।
ਹਾਂਜੀ,
ਵੇਖੋ ਵੀਰਿਓ, ਕੋਈ ਵੀਰੇ ਲੈ ਗਿਆ ਸੇਵਾ ਵਾਲਾ ਤਾਂ ਵੀਰੇ ਚੰਗਾ ਦੁੱਧ
ਕਿਉਂ ਵੀ ਇੱਕ ਜਾਂ ਸਾਹ ਇੱਕ ਸਾਹ
ਜਿਹੜਾ ਲੈ ਗਿਆ ਨਾ ਇੱਕ 30 ਦੀਆਂ, ਉਹਨੇ
ਚਵਾ ਲਿਓ।
ਇੱਕ ਮੈਂ ਫ੍ਰੀ ਕਰ ਲੈਣੀ ਉਹਨੇ,
ਲਾਲਾ ਦਾ ਆਪ ਹੀ 4 ਲੱਖ ਕਿੱਲੇ ਨਾਲ ਬੰਨ ਲਿਆ।
ਮੰਨਣ ਯੋਗ ਆ ਵੀਰੇ, ਬਿਲਕੁਲ ਵੀਰੇ,
ਇੱਕ ਮੈਂ ਫ੍ਰੀ ਹੋਈ ਨਹੀਂ ਉਹਦੀ।
ਚਾਰ ਦੀਆਂ ਵਿਕਣੀਆਂ ਜਿੱਦਣ ਤਿਆਰ ਹੋਈਆਂ।
ਕਿਉਂਕਿ ਉਹ ਵੀ ਟੁੱਕੀ ਚੰਗੀ ਵੇਚ ਜਾਣੀ ਆ, ਤਾਂ ਇਹ ਵੀ ਸਾਂਭ ਦੀ ਚੰਗੀ ਪੈ ਜਾਣੀ ਆ ਹਨਾ।
ਹਾਂਜੀ, ਉਹ ਵੀ ਵਿਕ ਜਾਣੀ। ਹਾਂਜੀ, ਇਹਦੀ ਵੀ ਸਾਂਭ ਤੇ ਚੰਗੀ ਰਹਿਣੀ
ਕੀ ਬਾਤ ਆ,
ਕੋਈ ਖਾਲ ਦੀ ਬੋਰੀ ਵੱਡੀ ਮੈਂ ਪਾਲੂ 10 ਕਿਲੋ ਤੋਂ 12 ਕਰ ਜੂ ਮੈਂ।
ਬਿਲਕੁਲ। ਤਾਂ ਵੇਖੋ ਵੀਰੇ, ਉਹ ਰੇਟ ਵੀਰ ਦੇ ਜਾਇਜ਼ ਆ, ਵੈੜਾਂ ਦੇ ਰੇਟ ਵੀ ਜਾਇਜ਼ ਆ। ਜੋੜਾ 40-40 ਹਜ਼ਾਰ ਚ ਜਾਣ ਰਿਹਾ ਵਾ, ਨੋਰਮਲ ਰੇਟ ਆ। ਵੀਰ ਨੂੰ ਫੋਨ ਜ਼ਰੂਰ ਲਾ ਲਿਓ। ਜਰਸੀਆਂ ਆ ਗਈਆਂ, ਗੱਬੜਾਂ ਆ ਗਈਆਂ ਤੇ ਸੂਈਆਂ ਆ ਗਈਆਂ ਨੇ, ਚੰਗੀਆਂ ਵੈੜਾਂ ਆ ਗਈਆਂ ਨੇ। ਤਾਂ ਬਾਕੀ ਵੀਰ ਨੂੰ ਫੋਨ ਜ਼ਰੂਰ ਲਾ ਲਿਓ। ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਬਾਕੀ ਵੀਰੇ ਚਵਾਈ ਕਰਨੀ, ਵੇਚ ਆ ਕੇ ਖਰੀਦ ਕਰਨੀ ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਆ, ਹਨਾ ਵੀਰੇ?
ਸਤਿ ਸ਼੍ਰੀ ਅਕਾਲ।
ਭਾਜੀ।
ਤਾਂ
ਸਾਰੇ ਜਾਣੇ ਆਪਣੀ ਤਸੱਲੀ ਕਰਨ, ਇੱਥੇ ਆਣ ਕੇ ਚੈੱਕ ਕਰਕੇ ਖੜਨ, ਠੀਕ ਹੈ
ਬਿਲਕੁਲ ਬਿਲਕੁਲ ਬਿਲਕੁਲ
ਕੱਪੜਾ ਪਾਸ ਕਰਨ, ਸੂਈਆਂ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ।
ਜੀ। ਸੂਈਆਂ ਆਪਣੀਆਂ ਦੋ ਤਿੰਨ ਟਾਈਮ ਚੋਣ ਭਾਵੇਂ,
ਬਿਲਕੁਲ ਬਿਲਕੁਲ ਵੀਰੇ।
ਹਾਂਜੀ ਹਾਂਜੀ,
ਠੀਕ ਹੈ ਜੀ, ਪਰ ਇੱਥੇ ਝੂਠ ਵਾਲਾ ਕੰਮ ਹੀ ਹੈ ਨਹੀਂ ਆ।
ਵੀਰੇ ਇੱਕ ਨਾ ਵੀਰੇ, ਤਾਂ ਹੀ ਤੇ ਦੂਜੇ ਦਿਨ ਪਸ਼ੂ ਵੇਚਦਾ
ਬਸ ਜੀ ਬਸ।
ਹਾਂਜੀ, ਦੂਜੇ ਦਿਨ ਵਿਕਣ ਡਿਆ, 7-7 ਵੇਚੀ ਦੀਆਂ ਰੋਜ਼ ਆ।
ਹਨਾ, ਕੰਮ ਸਾਫ ਆ। ਬਸ
ਹਾਂ, ਦੋਵੇਂ
ਹਾਂਜੀ,
ਬਸ ਉਹ ਤਾਂ ਬਾਈ ਚਾਂਸ ਮੰਨ ਲਓ ਇਹ ਸਾਲ ਹੀ ਇਹ ਚੀਜ਼ਾਂ ਨੇ, ਕਿਤੇ 19 21 ਕਿਸੇ ਵੀਰ ਨਾਲ ਹੁੰਦੀ ਵੀ ਆ, ਉਹਦੇ ਨਾਲ
ਲੱਭੀਆਂ ਨਹੀਂ ਵੇਚਦੇ ਹਾਂ ਮਾਲ ਉਧਰ ਵੇਚ ਕਰਦਾ।
ਹੁੰਦੀ ਤਾਂ ਆਪਾਂ ਬੈਠੇ ਆ, ਆਪਾਂ ਚਾ ਹੱਲ ਚੁੱਕੀ ਦਾ ਪੂਰਾ ਹੀ ਕਿ ਅਗਲੇ ਦਾ।
ਆਪਾਂ ਹੱਲ ਕਰਨੀ ਬੈਠੇ ਹਨਾ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਕੱਲ ਵੀ ਇਹੀ ਬੇਨਤੀ ਹੋਈ, ਵੀਰਾ ਕਹਿੰਦਾ ਕਿ ਤੁਸੀਂ ਨੰਬਰ ਨਹੀਂ ਸਕਰੀਨ ਤੇ ਦਿੰਦੇ ਪਏ, ਵੀਡੀਓ ਹੋਰ ਵੀਰੇ ਅਪਲੋਡ ਕਰਿਆ ਕਰੋ। ਮੈਂ ਯਾਰ ਉੱਥੇ ਉੱਥੇ ਵੀਡੀਓ ਅਪਲੋਡ ਕਰੀਦੀਆਂ ਜਿੰਨਾ ਵੀਰਾਂ ਦੇ ਆਪਾਂ ਨੂੰ ਮਾਣ ਹੁੰਦਾ ਹਨਾ, ਵੀ ਕਿਸੇ ਵੀਰ ਨਾਲ ਹੇਰਾ ਫੇਰੀ ਨਾ ਹੋਵੇ।
ਹਾਂਜੀ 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 ਹਾਂਜੀ। ਨਾ ਹੇਰਾ ਫੇਰੀ ਵਾਲਾ ਰੱਬ ਨਾ ਕਰਾਵੇ ਤੇ ਨਾ ਕਰੀਏ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਤਾਂ
ਹਾਂਜੀ ਹਾਂਜੀ।
ਸੱਚਾਈ ਦਾ ਲਈਏ,
ਕੰਮ ਸਾਫ ਸੁਥਰਾ ਵੀਰੇ, ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ, ਛੋਟ ਛੱਪਾ ਵੀ ਹੋ ਜੂ ਹਨਾ ਵੀਰੇ।
ਰੁਪਈਏ ਹੱਕ ਦੇ ਲਈਏ। ਹਾਂਜੀ।
ਬਿਲਕੁਲ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ।
ਨਾਮ ਮੇਰਾ ਕਵਲਜੀਤ ਸਿੰਘ, ਪਿੰਡ ਬਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਕਾਲਾ।
ਕਵਲ ਜੀ,
ਮੋਬਾਈਲ ਨੰਬਰ 6284821618 ਜੀ।
ਠੀਕ ਹੈ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ।
ਸਤਿ ਸ਼੍ਰੀ ਅਕਾਲ ਜੀ।